ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਸੱਤ ਅੱਠ ਦਿਨਾਂ ਦੀ ਕਰਾਂਗੇ ਜੀ, ਯਾਨੀ ਕਿ ਪੰਦਰਾਂ ਅਕਤੂਬਰ ਤੱਕ ਮੌਸਮ ਪੰਜਾਬ ਤੇ ਨਾਲ ਲੱਗਦੇ ਸੂਬਿਆਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸੈਟਲਾਈਟ ਤਸਵੀਰਾਂ ਜੇਕਰ ਇਸ ਵੇਲੇ ਦੀਆਂ ਦੇਖਦੇ ਹਾਂ ਤੇ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਬਣਿਆ ਹੋਇਆ। ਪੰਜਾਬ ਦੀ ਜੇਕਰ ਗੱਲ ਕਰੀਏ, ਹਰਿਆਣਾ ਦੀ ਕਰੀਏ, ਰਾਜਸਥਾਨ ਦੀ ਕਰੀਏ, ਪੱਛਮੀ ਯੂਪੀ ਦੀ ਕਰੀਏ, ਦਿੱਲੀ, ਗੁਰੂਗ੍ਰਾਮ, ਨੋਇਡਾ ਤੇ ਰਾਜਸਥਾਨ ਦੇ ਉੱਤਰ ਪੂਰਬੀ ਖੇਤਰ, ਲਗਭਗ ਸਮੁੱਚੇ ਉੱਤਰ ਭਾਰਤ ਦੇ ਵਿੱਚ ਸਿਸਟਮ ਹੈ ਜਿਹੜਾ ਪਿਛਲੇ ਦਿਨਾਂ ਦੇ ਪ੍ਰਭਾਵਿਤ ਕਰ ਰਿਹਾ ਸੀ, ਉਹ ਅੱਗੇ ਲੰਘ ਚੁੱਕਾ, ਕੂਚ ਕਰ ਚੁੱਕਾ ਪਹਾੜਾਂ ਤੋਂ ਪਾਰ, ਤੇ ਜਿਸ ਕਰਕੇ ਮੈਦਾਨਾਂ ਦੇ ਵਿੱਚ ਅੱਜ ਧੁੱਪ ਚੜ੍ਹੀ ਰਹੀ ਹੈ ਤੇ ਵੱਡੇ ਪੱਧਰ 'ਤੇ ਤਬਦੀਲੀ ਕਿਤੇ ਵੀ ਸੰਭਵ ਨਹੀਂ ਹੋਈ ਤੇ ਮੌਸਮ ਗਰਮ ਤੇ ਖੁਸ਼ਕ, ਗਰਮ ਨਹੀਂ ਕਹਿ ਸਕਦੇ, ਮੌਸਮ ਦੁਪਹਿਰ ਵੇਲੇ ਤਾਂ ਕੁਝ ਥਾਵਾਂ 'ਤੇ ਗਰਮ ਰਿਹਾ, ਬਾਕੀ ਠੰਡਾ ਤੇ ਖੁਸ਼ਕ ਬਣਿਆ ਹੋਇਆ ਆਥਣ ਸਵੇਰੇ। ਤੇ ਜਿਵੇਂ ਅਸੀਂ ਤੁਹਾਨੂੰ ਦੱਸਿਆ ਸੀ ਕਿ ਜਿਹੜੀਆਂ ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਰੁਮਕਦੀਆਂ ਰਹਿਣਗੀਆਂ ਤੇ ਬਾਕੀ ਦਿਨ ਵੇਲੇ ਪਾਰਾ ਜਿਹਾ ਜਿਹੜਾ ਉਹ ਹੌਲੀ ਹੌਲੀ ਚੜ੍ਹੇਗਾ। ਜਿੱਥੇ ਪਾਰਾ ਥੱਲੇ ਆਇਆ ਹੋਇਆ ਸੀ ਤੀਹ ਤੋਂ ਹੇਠਾਂ, ਉਹ ਹੁਣ ਹੌਲੀ ਹੌਲੀ ਖਿਸਕੇਗਾ, ਇਕੱਤੀ ਬੱਤੀ ਤੱਕ ਜਾ ਸਕਦਾ ਆਉਂਦੇ ਦਿਨਾਂ ਦੇ ਵਿੱਚ। ਤੇ ਪਹਾੜਾਂ ਦੇ ਵਿੱਚ ਹਾਲੇ ਕਿਤੇ ਨਾ ਕਿਤੇ ਗਤੀਵਿਧੀਆਂ ਜਾਰੀ ਨੇ ਮੀਂਹਾਂ ਦੀਆਂ। ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ ਅੱਜ ਵੀ ਕੁਝ ਥਾਵਾਂ 'ਤੇ ਮੀਂਹ ਦਰਜ ਹੋਏ ਨੇ, ਹਾਲਾਂਕਿ ਮੈਦਾਨਾਂ ਦੇ ਵਿੱਚ ਅੱਜ ਮੀਂਹ ਕਿਤੇ ਵੀ ਨਹੀਂ ਦਰਜ ਹੋਏ। ਉਮੀਦ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਜਿਵੇਂ ਦੁਪਹਿਰ ਬਾਅਦ ਕਿਤੇ ਵੱਡੇ ਸ਼ਹਿਰਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲ ਬਣ ਗਏ, ਜਿਵੇਂ ਲੁਧਿਆਣਾ, ਪਟਿਆਲਾ, ਮੋਹਾਲੀ, ਚੰਡੀਗੜ੍ਹ, ਰੋਪੜ, ਇਹਨਾਂ ਖੇਤਰਾਂ ਦੇ ਵਿੱਚ, ਔਰ ਇੱਧਰ ਅੰਬਾਲਾ, ਕੁਰੂਕਸ਼ੇਤਰ, ਕੈਥਲ, ਇਹਨਾਂ ਖੇਤਰਾਂ ਦੇ ਉੱਪਰ ਬੱਦਲਵਾਈ ਨਾਲ ਛਰਾਟੇ ਜਿਹੜੇ ਆ ਲੱਗਣ ਦੀ ਉਮੀਦ ਰਹੇਗੀ ਆਉਂਦੇ ਤਿੰਨ ਚਾਰ ਦਿਨਾਂ ਦੇ ਵਿੱਚ। ਕਦੇ ਵੀ ਲੱਗ ਸਕਦੇ ਨੇ, ਕੱਲ੍ਹ ਲੱਗ ਜਾਣ, ਪਰਸੋਂ ਲੱਗ ਜਾਣ। ਸੋ ਪੰਦਰਾਂ ਤਰੀਕ ਤੱਕ ਵੱਡੇ ਪੱਧਰ 'ਤੇ ਕੋਈ ਸਿਸਟਮ ਨਹੀਂ, ਕੋਈ ਵੱਡੇ ਪੱਧਰ 'ਤੇ ਮੀਂਹ ਦਾ ਅਲਰਟ ਨਹੀਂ, ਕੋਈ ਚੇਤਾਵਨੀ ਨਹੀਂ। ਠੰਡ ਅਤੇ ਖੁਸ਼ਕ ਹਵਾਵਾਂ ਇਹ ਜਿਹੜੀਆਂ ਜਾਰੀ ਰਹਿਣਗੀਆਂ। ਠੰਡਕ ਜਿਹੜੀ ਆ ਆਉਂਦੇ ਹੋਰ ਦਿਨਾਂ ਦੇ ਵਿੱਚ ਜ਼ੋਰ ਫੜੇਗੀ, ਰਾਤਾਂ ਦਾ ਪਾਰਾ ਹੋਰ ਹੇਠਾਂ ਜਾਏਗਾ। ਅਤੇ ਜੇਕਰ ਆਪਾਂ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾ ਲਈਏ ਜੋ ਅੱਜ ਜਾਰੀ ਕੀਤੀ ਹੈ ਜੀ ਡਿਪਾਰਟਮੈਂਟ ਯਾਨੀ ਕਿ ਭਾਰਤੀ ਮੌਸਮ ਵਿਭਾਗ ਵੱਲੋਂ, ਤੇ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਨੌ ਤਰੀਕ ਤੋਂ ਲੈ ਕੇ ਪੰਦਰਾਂ ਅਕਤੂਬਰ ਤੱਕ ਦੇ ਅੰਕੜੇ ਤੁਹਾਡੇ ਸਾਹਮਣੇ ਨੇ। ਇੱਥੇ ਲਿਖਿਆ ਹੋਇਆ ਨਿਲ, ਯਾਨੀ ਕਿ ਕੋਈ ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ, ਕੋਈ ਕਿਸੇ ਤਰ੍ਹਾਂ ਦਾ ਅਲਰਟ ਨਹੀਂ, ਡਰਾਈ ਰਹੇਗਾ ਮੌਸਮ, ਜਿਹੜਾ ਆ ਖੁਸ਼ਕ ਰਹੇਗਾ ਅਤੇ ਵੱਡੇ ਪੱਧਰ 'ਤੇ ਕੋਈ ਮੀਂਹ ਦੇ ਚਾਂਸ ਨਹੀਂ ਹੈ। ਹਾਲਾਂਕਿ ਕੁਛ ਥਾਵਾਂ 'ਤੇ ਛਿੱਟੇ ਛਰਾਟੇ ਜਿਹੜੇ ਆ ਉਹ ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹੇ, ਹੋ ਸਕਦਾ ਉੱਤਰੀ ਹਰਿਆਣੇ ਦੇ ਕੁਛ ਦੋ ਚਾਰ ਥਾਵਾਂ 'ਤੇ ਆਉਂਦੇ ਸੱਤ ਅੱਠ ਦਿਨਾਂ ਦੇ ਵਿੱਚ ਕਿਸੇ ਇੱਕ ਅੱਧੇ ਦਿਨ ਜਾਂ ਦੋ ਤਿੰਨ ਦਿਨਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੇ ਨੇ। ਬਾਕੀ ਪੱਛਮੀ ਮਾਲਵਾ, ਮਾਝਾ ਖੇਤਰ, ਦੁਆਬਾ ਖੇਤਰ ਮੀਂਹਾਂ ਤੋਂ ਸੱਖਣੇ ਰਹਿਣਗੇ ਅਤੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਸਾਫ਼ ਰਹੇਗਾ। ਕਿਸਾਨ ਵੀਰ ਸਾਡੀ ਇਹ ਵੀਡੀਓ ਦੇਖ ਰਹੇ ਨੇ ਤਾਂ ਤੁਸੀਂ ਆਪਣਾ ਕੰਮਕਾਰ ਆ ਜਿਹੜਾ ਉਹ ਖਿੱਚ ਸਕਦੇ ਹੋ, ਕੋਈ ਕਿਸੇ ਤਰ੍ਹਾਂ ਦਾ ਮੀਂਹ ਦਾ ਚਾਂਸ ਨਹੀਂ ਹੈ ਅਤੇ ਆਪਣਾ ਕੰਮਕਾਰ ਤੁਸੀਂ ਰੋਜ਼ਾਨਾ ਤੌਰ 'ਤੇ ਫਸਲਾਂ ਦਾ, ਖੇਤੀਬਾੜੀ ਦਾ ਕਰ ਸਕਦੇ ਆ। ਧੰਨਵਾਦ।